ਪੰਜਾਂ ਪੀਰਾਂ ਦਾ ਯਾਰੋ ਬਣਿਆ ਹੈ ਰੌਜ਼ਾ, ਪੰਜਾਂ ਪੀਰਾਂ ਦਾ ਯਾਰੋ ਬਣਿਆ ਹੈ ਰੌਜ਼ਾ, ਹੋਣ ਸਿਫਤਾਂ ਚੁਫੇਰੇ ਕਿਆ ਕਹਿਣੇ। ਦੇਨੋਵਾਲ ਛਿੰਝ ਮੇਲੇ ਤੇ ਆ ਕੇ ਵੇਖਿਓ, ਪਟਾਕੇ ਖੂਬ ਪੈਣੇ। ਦੇਨੋਵਾਲ ਛਿੰਝ ਮੇਲੇ ਤੇ ਆ ਕੇ ਵੇਖਿਓ, ਪਟਾਕੇ ਖੂਬ ਪੈਣੇ। ਦੇਨੋਵਾਲ ਛਿੰਝ ਮੇਲੇ ਤੇ। NRI ਵੀਰ ਸਾਥ ਨਿਭਾਉਂਦੇ ਨੇ, ਦੌਲਤਪੁਰੀਏ ਹੋਣੀਂ ਸੱਚੀਆਂ ਸੁਣਾਉਂਦੇ ਨੇ। ਪਹਿਲਵਾਨਾਂ ਦੇ ਬਈ ਸਿੰਗ ਫਸਣੇ ਕਸੂਤੇ, ਦਰਸ਼ਕਾਂ ਨਜ਼ਾਰੇ ਬੜੇ ਲੈਣੇ। ਦੇਨੋਵਾਲ ਛਿੰਝ ਮੇਲੇ ਤੇ ਆ ਕੇ ਵੇਖਿਓ, ਪਟਾਕੇ ਖੂਬ ਪੈਣੇ। ਦੇਨੋਵਾਲ ਛਿੰਝ ਮੇਲੇ ਤੇ ਆ ਕੇ ਵੇਖਿਓ, ਪਟਾਕੇ ਖੂਬ ਪੈਣੇ। ਦੇਨੋਵਾਲ ਛਿੰਝ ਮੇਲੇ ਤੇ। ਪੋਲੇ ਪੈਰੀਂ ਖੁੱਲ੍ਹਣ ਨਾ ਗੰਢਾਂ ਪੀਚੀਆਂ, ਪੋਲੇ ਪੈਰੀਂ ਖੁੱਲ੍ਹਣ ਨਾ ਗੰਢਾਂ ਪੀਚੀਆਂ, ਜੈਲੀ ਵੇਖੀਂ ਕਿਹੜਾ ਕੀਹਦੀਆਂ ਕਰਾਉਂਦਾ ਘੀਸੀਆਂ, ਜੈਲੀ ਵੇਖੀਂ ਕਿਹੜਾ ਕੀਹਦੀਆਂ ਕਰਾਉਂਦਾ ਘੀਸੀਆਂ। ਜਦੋਂ ਝੰਡੀ ਵਾਲੀ ਕੁਸ਼ਤੀ ਦਾ ਜੋੜ ਛੁੱਟਣਾ, ਜੈਲੀ ਕੀਹਨੇ ਬਾਜੀ ਮਾਰ ਛਿੰਝ ਮੇਲਾ ਲੁੱਟਣਾ, ਜੈਲੀ ਕੀਹਨੇ ਬਾਜੀ ਮਾਰ ਛਿੰਝ ਮੇਲਾ ਲੁੱਟਣਾ। ਇੱਕ ਦੂਜੇ ਨੂੰ ਮਿੱਟੀ 'ਚ ਘਸਾਈ ਜਾਂਦੇ ਨੇ, ਜੈਲੀ ਮਿਹਨਤ ਦੇ ਜੌਹਰ ਦਿਖਾਈ ਜਾਂਦੇ ਨੇ, ਜੈਲੀ ਮਿਹਨਤ ਦੇ ਜੌਹਰ ਦਿਖਾਈ ਜਾਂਦੇ ਨੇ। 9 ਅਕਤੂਬਰ 2025 ਨੂੰ ਪਿੰਡ ਦੇਨੋਵਾਲ ਦੇ ਵਿੱਚ ਕਬੱਡੀ ਤੇ ਛਿੰਝ ਮੇਲਾ ਹੋ ਰਿਹਾ ਹੈ। ਦਰਸ਼ਕਾਂ ਦੇ ਚਰਨਾਂ ਵਿੱਚ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ ਤੇ ਛਿੰਝ ਮੇਲੇ ਤੇ ਕਬੱਡੀ ਦਾ ਆਨੰਦ ਲੁੱਟੋ।